ਹੁਣ ਨਾ ਹਰ ਪੰਜਾਬੀ ਜਾ ਕੇ ਕਿਤੇ ਵੀ ਨਾ ਗਲੋਬਲ ਸਟੇਜ ਤੇ ਖੜਾ ਹੋ ਕੇ ਜਦ ਕਹਿੰਦਾ ਮੈਂ ਹੂੰ ਪੰਜਾਬ, ਉਹ ਤੁਹਾਡੇ ਕਰਕੇ ਹੈ। ਐਂਡ ਇਹ ਮੈਂ ਕਹਿਣਾ ਚਾਹੂੰਗਾ, he has made us proud. Please ਮੈਂ ਤਾੜੀਆਂ ਚਾਹੂੰਗਾ ਇਸ ਸ਼ਖਸ ਦੇ ਲਈ, ਕਿਉਂਕਿ ਇਹ ਮੈਂ ਦਿਲ ਤੋਂ ਕਹਿ ਰਿਹਾ, ਕਿਉਂਕਿ ਮੈਨੂੰ ਲੱਗਦਾ ਮੈਂ ਤੁਹਾਨੂੰ ਬਹੁਤ ਬਹੁਤ ਪੁਰਾਣ ਤੋਂ ਤੁਹਾਨੂੰ ਫੋਲੋ ਕਰ ਰਿਹਾ, ਤੁਹਾਨੂੰ ਦੇਖਦੇ ਹਾਂ, ਜਾਣਦੇ ਹਾਂ ਆਪਾਂ। ਲਾਈਕ ਜਿਸ ਤਰ੍ਹਾਂ ਦੇ ਨਾਲ ਜਿਸ ਸਟੇਜ ਤੇ ਜਾ ਕੇ ਤੁਸੀਂ ਉਸ ਪੰਜਾਬ ਦੀ ਗੱਲ ਕਰਦੇ ਹੋ ਨਾ ਕਿ ਇੱਥੇ ਪੰਜਾਬੀ ਆ ਸਕਦੇ ਨੇ, ਇੱਥੇ ਪੰਜਾਬੀ ਕਰ ਸਕਦੇ ਨੇ। ਖਾਸ ਤੌਰ ਤੇ ਨਾ ਜਦ ਤੁਸੀਂ ਬੱਚਿਆਂ ਨੂੰ ਸਟੇਜ ਤੇ ਬੁਲਾਉਂਦੇ ਹੋ, ਮੈਨੂੰ ਲੱਗਦਾ ਕਿ ਉਹ ਚਾਰ ਦੇ ਨਾਲ ਤੁਸੀਂ 4 ਕਰੋੜ ਲੋਕਾਂ ਨੂੰ ਸੁਪਨਾ ਦਿਖਾ ਸਕਦੇ ਹੋ ਕਿ ਜੇ ਅੱਜ ਸਟੇਜ ਤੇ ਚੜਾਏ ਨੇ ਨਾ।
You know what, ਕਿਉਂਕਿ ਉਹ ਰਿਪਰੈਜ਼ੈਂਟੇਸ਼ਨ, ਸੌਰੀ, <laughs> ਉਹ ਰਿਪਰੈਜ਼ੈਂਟੇਸ਼ਨ ਹੈ ਹੀ ਨਹੀਂ ਕਿਸੇ ਕੋਲ।
ਹਾਂ,
ਜਦੋਂ ਅਸੀਂ ਹਿੰਦੀ ਫਿਲਮਾਂ ਵੀ ਦੇਖਦੇ ਹਾਂ ਤਾਂ ਸਾਨੂੰ ਰਿਪਰੈਜ਼ੈਂਟੇਸ਼ਨ ਕਿਤੇ ਨਜ਼ਰ ਨਹੀਂ ਆਉਂਦੀ। So even me as a child, ਮੈਂ ਕਿਤੇ ਉਹ ਨਹੀਂ ਦੇਖਿਆ ਕਿ ਮੈਂ ਕਿਹਨੂੰ ਆਈਡਲਾਈਜ਼ ਕਰਾਂ, ਕਿਹਨੂੰ ਫੋਲੋ ਕਰ ਸਕਦੀ ਹਾਂ। ਸੋ ਹੁਣ ਜਦੋਂ ਬੱਚੇ ਇਹਨਾਂ ਨੂੰ ਦੇਖਦੇ ਆ, ਜਿਵੇਂ at the Tonight Show, I mean, we've never seen a Punjabi, a Sardar, an Indian, ਕੋਈ ਵੀ ਮਤਲਬ on that stage. ਆਪਣੇ TV ਅਸੀਂ ਸਾਰੇ ਦੇਖਦੇ ਹਾਂ the Tonight Show. Everybody watches, especially like ਮੇਰੀ ਕੁੜੀ 8 ਸਾਲ ਦੀ ਆ, she especially school we C, but she stayed up. She said, "I want to see Diljit uncle, I want to see him." And it's like, ਤੇ ਉਹ ਵੀ ਮਤਲਬ ਸਕੂਲ ਗਈ ਕਿ yeah, Punjabi ਆ ਗਏ ਹੋਏ, ਲਾਈਕ ਉੱਤੇ ਸਾਰੇ ਗੋਰੇ ਹੀ ਆ, but she went to school like that. So that's what he's given. Even ਮਤਲਬ ਜਿਹੜੀ ਨਵੀਂ ਜਨਰੇਸ਼ਨ ਆ, ਇੱਕ ਰਿਪਰੈਜ਼ੈਂਟੇਸ਼ਨ ਜੋ ਕਿ ਸਭ ਇੱਕ ਆਇਡੈਂਟੀਟੀ। ਮੈਂ ਜ਼ਿਆਦਾ ਬੋਲ ਗਈ, thank you.
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਤੇ ਦਿਲਜੀਤ ਵੀਰ, ਜਿੱਦਾਂ ਇਹਨਾਂ ਨੇ ਗੱਲ ਕਹੀ ਨਾ, ਉਹ ਜਦ ਸਟੇਜ ਤੇ ਬੱਚਿਆਂ ਨੂੰ ਬੁਲਾਉਂਦੇ ਹੋ, ਮੈਂ ਜਾਣਨਾ ਚਾਹੂੰਗਾ ਉਹ ਐਨਰਜੀ ਟਰਾਂਸਫਰ ਹੀ ਹੈ, ਕਹਿੰਦੇ ਉਹ ਸਭ ਤੋਂ ਪਿਓਰੈਸਟ ਐਨਰਜੀ ਹੁੰਦੀ ਹੈ ਜਦ ਉਹਨਾਂ ਦੀ ਪੱਗ ਨੂੰ ਤੁਸੀਂ ਚੁੰਮਦੇ ਹੋ, ਜਾਂ ਉਹ ਮੈਂ ਕਹਿੰਦਾ ਕਿੰਨੀ ਵਾਰੀ ਇਮੋਸ਼ਨਲ ਕਰ ਚੁੱਕੇ ਤੁਸੀਂ ਦਿਲ ਇਲੂਮੀਨਾਟੀ ਟੂਰ ਦੀ ਜਿੰਨੀ, ਕਿਉਂਕਿ ਅਸੀਂ ਕੈਨੇਡਾ ਤਾਂ ਨਹੀਂ ਰਹਿੰਦੇ, ਵੀਜ਼ਾ ਲਵਾ ਦੋਗੇ ਤੁਸੀਂ ਆ ਜਾਂਗੇ।
ਆ ਕੈਨੇਡਾ ਵਾਲੀ।
ਅੱਛਾ,
ਨਹੀਂ, ਬਿਲਕੁਲ ਨੀਰੂ ਜੀ ਨੇ ਸਹੀ ਕਿਹਾ ਕਿ ਜਿਹੜੇ ਬੱਚੇ ਆ, ਜਿਹੜੇ ਘਰੇ ਵੀ ਬੈਠੇ ਆ, ਉਹ ਜਦੋਂ ਦੇਖਦੇ ਆ ਕਿ ਇਹ ਹੋ ਗਿਆ, ਜਿਮੀ ਫੈਲਨ ਸ਼ੋਅ ਹੋ ਗਿਆ, ਤਾਂ ਇਹ ਹੁਣ ਅਸੀਂ ਵੀ ਕਰ ਸਕਦੇ ਹਾਂ, ਇਹ ਅਸੀਂ ਇਸ ਤੋਂ ਅੱਗੇ ਜਾਵਾਂਗੇ। ਸੋ ਮੈਨੂੰ ਲੱਗਦਾ ਪੰਜਾਬੀ ਦਾ ਡਿਊ ਸੀ ਇਹ। ਲੈਟਿਨ ਆਰਟਿਸਟ ਪਹੁੰਚ ਗਏ ਸੀ ਸਾਰੇ, ਐਫਰੋ ਆਰਟਿਸਟ ਪਹੁੰਚ ਗਏ ਸੀ, ਪੰਜਾਬੀ ਨਹੀਂ ਸੀ ਹੱਲੇ ਉੱਥੇ ਪਹੁੰਚੇ। ਸੋ ਮੈਨੂੰ ਲੱਗਦਾ ਪੰਜਾਬੀ ਦਾ ਡਿਊ ਸੀ ਔਰ ਪੰਜਾਬੀ ਮਿਊਜ਼ਿਕ ਮੈਨੂੰ ਲੱਗਦਾ ਹਾਲੇ ਜੋ ਮੈਂ ਸੋਚ ਕੇ ਬੈਠਾ, ਹਾਲੇ ਬਹੁਤ ਕੁਝ ਸੋਚ ਕੇ ਬੈਠਾ, ਜੇ ਮਹਾਰਾਜ ਕਿਰਪਾ ਕਰਨ।
I can believe it, ਕਿਉਂਕਿ ਲਾਸਟ ਟਾਈਮ ਤੁਸੀਂ ਕਿਹਾ ਸੀਗਾ ਹਜੇ ਤਾਂ ਮੈਂ ਸੋਚ ਲਿਆ ਆ।
Yeah.
And big applause to your team also ਕਿ ਜੋ ਤੁਸੀਂ ਕਰ ਰਹੇ ਹੋ ਸਾਰੇ।
Thank you, bro. Thank you.